ਮੈਂ ਕਿਹਾ ਕੁੜੀ ਅੰਦਰ ਹੀ ਆ, ਮੰਨ ਲਓ। ਮੈਂ ਕਿਹਾ ਉਹਨੂੰ ਬਾਹਰ ਬੁਲਾਓ, ਉਹਨੂੰ ਬਾਹਰ ਬੁਲਾਓ। ਮੈਂ ਨਾ ਅੰਦਰੋਂ ਉੱਥੋਂ ਗਾਲਾਂ ਕੱਢਦਾ ਆਇਆ। ਮੈਂ ਕਿਹਾ ਜਿਹੜਾ ਹੋਇਆ ਨਾ, ਮੈਂ ਕਿਹਾ ਭਾਵੇਂ ਵੱਡਾ ਭਾਵੇਂ ਛੋਟਾ, ਮੈਂ ਕਿਹਾ ਮੈਂ ਥੱਪੜ ਮਾਰੂੰਗਾ, ਮੈਂ ਕਿਹਾ ਜੋ ਮਰਜ਼ੀ ਹੋਵੇ। ਜਦੋਂ ਮੈਂ ਭਾਈ ਆਇਆ ਨਾ, ਜਦੋਂ ਮੈਂ ਬੈਲ ਮਾਰੀ ਹੈ, ਐਡੀ ਦਾੜੀ, ਮੈਂ ਹੱਥ ਜੋੜੇ ਆ ਗਏ। ਮੈਂ ਕਿਹਾ ਬਾਬਾ ਜੀ, ਚਿੱਟੀ ਦਾੜੀ।
ਚਿੱਟੀ ਦਾੜੀ,
ਮੈਂ ਕਿਹਾ ਬਾਬਾ ਜੀ ਹੱਥ ਜੋੜੇ ਤੁਹਾਡੇ ਅੱਗੇ, ਮੈਂ ਕਿਹਾ ਮੈਂ ਕੁਛ ਨਹੀਂ ਕਰਨਾ, ਕੁਛ ਵੀ ਨਹੀਂ ਕਰਨਾ। ਮੈਂ ਮੈਂ ਕਿਹਾ ਤੁਸੀਂ ਮੈਂ ਕਿਹਾ ਤੁਸੀਂ ਸਾਨੂੰ ਝੂਠ ਕਿਹਾ ਕਿ ਕੁੜੀ ਸਾਡੀ ਬਾਹਰੋਂ ਮੁੜ ਕੇ ਚਲ ਗਈ ਆ। ਮੈਂ ਕਿਹਾ ਕੁੜੀ ਅਸੀਂ ਫੁਟੇਜ ਦੇਖੀ, ਕੁੜੀ ਅੰਦਰ ਗਈ ਆ।
ਵੀਡੀਓ ਦਿਖਾਈ ਫੋਨ।
ਕਹਿੰਦਾ ਕਹਿੰਦਾ ਕੁੜੀ ਦਿਖਾ ਦਿਓ, ਕਹਿੰਦਾ ਕਿ ਕੁੜੀ ਅੰਦਰ ਆਈ। ਬਹੁਤ ਆਰਾਮ ਨਾਲ ਗੱਲ ਕਰ ਰਿਹਾ, ਕਹਿੰਦਾ ਮੇਰੀਆਂ ਵੀ ਧੀਆਂ ਭੈਣਾਂ। ਮੈਂ ਕਿਹਾ ਅੰਕਲ ਜੀ ਮੈਂ ਕੋਈ ਇਹ ਨਹੀਂ ਕਹਿੰਦਾ, ਮੈਂ ਕਿਹਾ ਤੁਸੀਂ ਵੀ ਬਹੁਤ ਵੱਡੇ ਸਾਡੇ ਤੋਂ, ਮੈਂ ਕੋਈ ਨਹੀਂ, ਮੈਂ ਕਿਹਾ ਗੱਲ ਕਰਦਾ, ਮੈਂ ਕਿਹਾ ਤੁਸੀਂ ਸਾਡੇ ਤੋਂ ਬਹੁਤ ਵੱਡੇ, ਮੈਂ ਕਿਹਾ ਮੈਂ ਤੁਹਾਡੇ ਤੋਂ ਬਹੁਤ ਛੋਟਾ, ਮੇਰੀ ਕੋਈ ਉਮਰ ਨਹੀਂ ਹੈਗੀ। ਮੈਂ ਕਿਹਾ ਤੁਸੀਂ ਉਹਨੂੰ ਬਾਹਰ, ਮੈਂ ਕਿਹਾ ਤੁਸੀਂ ਤੁਹਾਨੂੰ ਅਸੀਂ ਫੁਟੇਜ ਦਿਖਾ ਦਿੰਦੇ ਹਾਂ, ਤੁਸੀਂ ਫੁਟੇਜ ਦੇਖੋ। ਜਿਹੜੇ ਕੁੜੀ ਦੀ ਮਦਰ ਹੈ, ਉਹਨਾਂ ਨੇ ਇੰਨੀ ਗੱਲ ਕਹੀ, ਕਹਿੰਦੇ ਅਸੀਂ ਕੁੜੀ ਦੀ ਅਸੀਂ ਤੈਨੂੰ ਦਿਖਾ ਦਿੰਦੇ ਆ ਕਿ ਜੇ ਸਾਡੀ ਕੁੜੀ ਅੰਦਰ ਗਈ ਹੋਈ ਤੇ ਫੇਰ ਤੂੰ ਆਪਣਾ ਹਿਸਾਬ ਲਾ ਲਈ। ਇੱਦਾਂ ਹੀ ਖੜ ਕੇ ਉਹਨੂੰ ਦਿਖਾਈ ਆ ਕਿ ਸਾਡੀ ਕੁੜੀ ਤੇਰੇ ਘਰ ਦੇ ਅੰਦਰ ਗਈ ਆ, ਐਂਟਰ ਹੋਈ ਆ, ਤੇ ਅਸੀਂ ਇਹਨੂੰ ਕਿਹਾ ਵੀ ਆ ਕਿ ਕੁੜੀ ਐਂਟਰ ਹੋਈ। ਕਹਿੰਦਾ ਝੁੰਡ 'ਚ ਖੜਾ, ਕਹਿੰਦਾ ਨਹੀਂ ਜੀ ਨਹੀਂ ਗਈ ਜੀ, ਕਹਿੰਦਾ ਮੈਂ ਝੂਠ ਨਹੀਂ ਬੋਲ ਰਿਹਾ। ਅਸੀਂ ਇੰਨੀ ਆਂਟੀ ਨੇ ਕਿਹਾ, ਕੁੜੀ ਦੀ ਮਦਰ ਨੇ, ਕਹਿੰਦੀ ਗੇਟ ਖੋਲ, ਗੇਟ ਖੋਲ, ਕਹਿੰਦੀ ਆਪਦਾ। ਜਦੋਂ ਉਹਨੇ ਗੇਟ ਖੋਲਿਆ, ਜਦੋਂ ਉਹਨੇ ਗੇਟ ਇੱਕ ਵਾਰੀ ਪਹਿਲੇ ਹੀ ਪੁਲਿਸ ਪ੍ਰਸ਼ਾਸਨ ਨੇ ਸਾਰਾ ਚੈੱਕ ਕੀਤਾ, ਸਾਨੂੰ ਨਹੀਂ ਪਤਾ।
ਤਾਲਾ ਲਾ ਗਿਆ ਤਾਲਾ ਲਾ ਕੇ।
ਅਸੀਂ ਉਹਦੇ ਇੱਥੇ
ਭਾਜੀ, ਕਦੋਂ ਦੇ ਚੈੱਕ ਕਰਦੇ ਪਏ ਕੁੜੀ ਨੂੰ? ਕਦੋਂ ਦੇ ਲੱਭਦੇ ਪਏ ਤੁਸੀਂ?
ਇਹ ਇਹ ਜੀ ਸਾਨੂੰ ਨਹੀਂ ਇੰਨਾ ਪਤਾ, ਅਸੀਂ ਆਏ ਸਾਢੇ ਅੱਠ ਵਜੇ।
ਗੇਟ ਖੋਲਿਆ ਫੇਰ ਭਾਜੀ?
ਅਸੀਂ ਜਦੋਂ ਗੇਟ ਖੋਲਿਆ ਆ, ਮੈਂ ਜੀ ਸਿੱਧਾ ਅੰਦਰ ਗਿਆ ਵਾਂ। ਪਿੱਛੋਂ ਭਾਜੀ ਖੜੇ ਸੀਗੇ, ਮੈਨੂੰ ਹੁਣ ਭਾਈ ਦੀ ਮਤਲਬ ਕਿ ਫੇਸ ਨਹੀਂ ਯਾਦ। ਉਹਨਾਂ ਨੇ ਭਾਜੀ ਬਾਥਰੂਮ ਖੋਲਿਆ ਹੀ ਆ, ਸਾਡੀ ਭੈਣ ਪਈ ਉੱਥੇ ਮਰੀ ਪਈ ਆ। ਇੰਨਾ ਦੁੱਖ ਭੈਣ ਇਹਦੇ ਵਿੱਚ ਚਿੱਟੀ ਦਾੜੀ ਕਰਕੇ ਇੰਨਾ ਮੈਂ ਇਹਨੂੰ ਕੀਤਾ। ਮੈਂ ਕਿਹਾ ਨਹੀਂ।
ਤੇ ਪੁਲਿਸ ਵਾਲੀ ਗੱਲ, ਪੁਲਿਸ ਕਾਰਵਾਈ ਕਰ ਗਈ ਆ, ਪੁਲਿਸ ਕਾਰਵਾਈ ਕਰ ਗਈ ਆ।
ਇਹ ਬੰਦਾ ਵੀ ਇੱਥੇ ਇੱਥੇ ਰਹਿਣ ਵਾਲੀ ਹੈ।
ਕਹਿੰਦੇ ਅਸੀਂ ਸਵੇਰੇ ਦਸ ਵਜੇ ਦੇਖਾਂਗੇ।
ਕਹਿੰਦਾ ਜੀ ਸਵੇਰੇ ਦਸ ਵਜੇ ਦੇਖਾਂਗੇ।
ਇਹਨੇ ਇਹ ਗੱਡੀ ਦੀ ਤਿਆਰੀ ਕਰ ਰਿਹਾ ਸੀਗਾ, ਇਹ ਬੋਰੇ ਦੀ ਪੈਕਿੰਗ, ਗੱਡੀ ਦੀ ਡਿੱਕੀ- ਗੱਡੀ ਬੈਕ ਕਰਕੇ ਇਨਵੈਸਟੀਗੇਸ਼ਨ ਵੀ ਕਰ ਲਈ ਅੰਦਰ
ਗੱਡੀ ਇਹਨੇ ਪੁੱਠੀ ਕਰਕੇ ਗੱਡੀ ਲਾਈ ਆ ਬੈਕ ਕਰਕੇ।
ਜਿਹੜੀ ਲੜਕੀ ਉਹਦੀ ਕਿੰਨੀ ਉਮਰ ਹੈ ਭਾਜੀ?
ਬਾਰਾਂ ਸਾਲ ਜਾਂ ਮੈਡਮ ਉਹਦੀ ਉਮਰ ਹੈ, ਮੇਰੀ ਭੈਣ ਵਰਗੀ ਛੋਟੀ। ਮੈਨੂੰ ਜਿੱਥੇ ਮਿਲੇ ਜਿੱਥੇ ਮਿਲੇ ਵੀਰਾ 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 ਵੀਰਾ, ਸਾਲੇ ਨੇ ਕਲੰਕ ਲਾ ਕੇ ਰੱਖਦਾ ਸਾਡੀ ਭੈਣ ਚੋ।
ਭੈਣਾ।
ਇੰਨਾ ਸਾਡਾ ਦੁੱਖ ਦਿੱਤਾ ਇਹਨੇ ਸਾਨੂੰ। ਮੈਂ।